ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸੋਹਾਣਾ ਸਾਹਿਬ। ਰਾਤ ਨੂੰ ਪਹੁੰਚ ਗਏ ਹਾਂ, ਮੱਥਾ ਟੇਕ ਰਹੇ ਹਾਂ। ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ।
Hello guys.
ਪਕੜੋ।
Hello guys. Oh guys.
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਬਹੁਤ ਹੀ ਖਾਸ ਹੈ, ਸੋ ਅਗਰ ਬਲੌਗ ਪਸੰਦ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਅੱਜ ਸਾਡਾ ਰਾਤ ਨੂੰ ਹੀ ਮਨ ਬਣਿਆ ਕਿ ਗੁਰਦੁਆਰਾ ਸੋਹਾਣਾ ਸਾਹਿਬ ਜਾਣਾ ਦਰਸ਼ਨਾਂ ਲਈ। ਹਾਲਾਂਕਿ ਘਰ ਤੋਂ ਵੀਹ ਮਿੰਟ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਹੈ, ਪਰ ਨਾਢਾ ਸਾਹਿਬ ਨੇੜੇ ਹੋਣ ਕਰਕੇ ਤੇ ਨਾਭਾ ਸਾਹਿਬ ਨੇੜੇ ਹੋਣ ਕਰਕੇ ਜ਼ਿਆਦਾਤਰ ਅਸੀਂ ਇੱਥੇ ਜਾਂਦੇ ਹਾਂ। ਪਰ ਅੱਜ ਅਸੀਂ ਰਾਤ ਨੂੰ ਸਾਢੇ ਨੌ ਵਜੇ ਦੇ ਤਕਰੀਬਨ ਪਲੈਨਿੰਗ ਕੀਤੀ ਕਿ ਅਸੀਂ ਸੋਹਾਣਾ ਸਾਹਿਬ ਜਾਣਾ ਦਰਸ਼ਨਾਂ ਲਈ। ਸੋ ਆਪਾਂ ਰੈਡੀ ਹੋ ਗਏ, ਅੰਗਦ ਵੀ ਰੈਡੀ ਹੋ ਗਿਆ ਤੇ ਹੁਣ ਅਸੀਂ ਚੱਲੇ ਸੋਹਾਣਾ ਸਾਹਿਬ ਗੁਰਦੁਆਰਾ। ਸ਼ਾਮ ਨੂੰ ਪਹੁੰਚੇ, ਮਤਲਬ ਸ਼ਾਮ ਨੂੰ ਇਹ ਹੁੰਦਾ ਕਿ ਭੀੜ ਘੱਟ ਹੁੰਦੀ ਆ, ਪਰ ਦਰਸ਼ਨ ਕਰਕੇ ਜੋ ਸ਼ਾਂਤੀ ਮਿਲਦੀ ਹੈ ਨਾ, ਮਨ ਨੂੰ ਸਕੂਨ ਮਿਲ ਜਾਂਦਾ। ਤੇ ਜਦੋਂ ਅਸੀਂ ਪਹੁੰਚੇ ਤਾਂ ਬਹੁਤ ਹੀ ਵਧੀਆ ਅਦਭੁਤ ਜਿਹਾ ਦ੍ਰਿਸ਼, ਕਹਿੰਦੇ ਅਲੌਕਿਕ ਜਿਹਾ ਹਨਾ, ਆਨੰਦ ਆਉਣ ਲੱਗ ਜਾਂਦਾ ਜਦੋਂ ਆਪਾਂ ਐਨ ਸ਼ਾਂਤਮਈ ਵਾਤਾਵਰਨ ਦੇ ਵਿੱਚ ਬਾਬਾ ਜੀ ਦੇ ਦਰਸ਼ਨ ਕਰਦੇ ਹਾਂ। ਇੱਥੇ ਅੰਗਦ ਦੇ ਪਾਪਾ ਜੀ ਪ੍ਰਸ਼ਾਦ ਲੈਣ ਲਈ ਚਲੇ ਗਏ ਤੇ ਅਸੀਂ ਇੱਥੇ ਕਾਫੀ ਦੇਰ ਖੜੇ ਤੇ ਬਾਬਾ ਜੀ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਸੀ ਦੂਰੋਂ ਹੀ। ਬਹੁਤ ਵਧੀਆ ਜਿਹੜਾ ਨਜ਼ਾਰਾ ਸੀ, ਉਹ ਦ੍ਰਿਸ਼ ਵਧੀਆ, ਬਹੁਤ ਵਧੀਆ ਲੱਗ ਰਿਹਾ ਸੀ। ਇੱਥੇ ਬਾਬਾ ਜੀ ਦੀ ਕਾਰ ਸੇਵਾ ਬਾਰੇ ਸਾਰੀ ਜਾਣਕਾਰੀ ਲਿਖੀ ਹੋਈ ਹੈ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ। ਜਦੋਂ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਇੱਕ ਬਹੁਤ ਹੀ ਵਧੀਆ ਚੀਜ਼ ਜਿਹੜੀ ਸਾਨੂੰ ਦੇਖਣ ਨੂੰ ਮਿਲੀ ਇਹ ਸੀ, ਜਿਹਦੇ ਵਿੱਚ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਦਸਵੀਂ, ਸੰਗਰਾਂਦ ਹਨਾ, ਤੇ ਸਾਰਾ ਲਿਖਿਆ ਹੋਇਆ ਸੀ ਕਿੰਨੀ ਤਰੀਕ ਨੂੰ, ਕਿਹੜੇ ਦਿਨ ਨੂੰ ਹਨਾ, ਕਿਹੜੇ ਮਹੀਨੇ ਦੇ ਵਿੱਚ ਹੈਗਾ, ਤਾਂ ਪੂਰਾ ਇਹਨਾਂ ਨੇ ਦਸੰਬਰ ਤੱਕ ਲਿਖਿਆ ਹੋਇਆ ਸੀ। ਉਹ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਸਪੈਸ਼ਲ ਇਹਦੀ ਵੀਡੀਓ ਬਣਾਈ ਤੇ ਬਹੁਤ ਵਧੀਆ ਲੱਗਿਆ ਕਿ ਇਸ ਤਰ੍ਹਾਂ ਨਾ ਮੈਂ ਪਹਿਲੀ ਵਾਰ ਵੇਖਿਆ, ਹੋ ਸਕਦਾ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹੋਵੇ ਇਹ ਚੀਜ਼ਾਂ, ਪਰ ਇੱਥੇ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਵੀ ਤੁਸੀਂ ਤੁਹਾਨੂੰ ਕਿਤੇ ਲਿਖਿਆ ਦੇਖਣ ਦੀ ਜ਼ਰੂਰਤ ਨਹੀਂ ਹਨਾ। ਮਤਲਬ ਨਹੀਂ ਤਾਂ ਕੀ ਹੁੰਦਾ ਕਿ ਜਦੋਂ ਆਪਾਂ ਜਿੱਥੇ ਹੁਕਮਨਾਮਾ ਸਾਹਿਬ ਲਿਖਿਆ ਹੁੰਦਾ, ਉੱਥੇ ਲਿਖਿਆ ਹੁੰਦਾ ਕਿ ਜਿਹੜਾ ਮਹੀਨਾ ਚੱਲ ਰਿਹਾ ਹੁੰਦਾ ਉਹਦੇ ਵਿੱਚ ਲਿਖਿਆ ਹੁੰਦਾ ਕਿ ਇਸ ਮਹੀਨੇ ਵਿੱਚ ਇੰਨੀ ਤਰੀਕ ਦੀ ਸੰਗਰਾਂਦ ਆ, ਦਸਵੀਂ ਆ ਹਨਾ, ਤੇ ਇਹਦੇ ਵਿੱਚ ਪੂਰੇ ਸਾਲ ਦਾ ਹੀ ਲਿਖਿਆ ਹੋਇਆ, ਤਾਂ ਬਹੁਤ ਵਧੀਆ ਲੱਗਿਆ। ਤੇ ਅਸੀਂ ਇੱਥੇ ਖੜੇ ਅੰਗਦ ਦੇ ਪਾਪਾ ਦੀ ਵੇਟ ਕਰ ਰਹੇ ਸੀ, ਉਹ ਪ੍ਰਸ਼ਾਦ ਲੈਣ ਗਏ ਸੀ। ਤਾਂ ਇੱਕ ਬਹੁਤ ਵਧੀਆ ਇੱਕ ਹੋਰ ਚੀਜ਼ ਜਿਹੜੀ ਮੈਂ ਇੱਥੇ ਦੇਖੀ, ਉੱਥੇ ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਵਾ ਰਹੇ ਸੀ ਤੇ ਚੌਪਾਈ ਸਾਹਿਬ ਦਾ ਪਾਠ ਚੱਲ ਰਿਹਾ ਸੀ, ਇੱਥੇ ਅਰਦਾਸ ਚੱਲ ਰਹੀ ਤੇ।
ਸਾਰੇ ਨੌਜਵਾਨ ਮੁੰਡੇ ਜਿਹੜੇ ਹੈਗੇ ਆ ਸਾਡੇ, ਉਹ ਸਾਰੇ ਰਾਤ ਨੂੰ ਕਹਿ ਲਓ ਕਿ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਬਾਬਾ ਜੀ ਦੇ ਇੱਥੇ ਸੇਵਾ ਦੇ ਲਈ ਹਾਜ਼ਰ ਖੜ੍ਹੇ ਸੀ ਸਾਰੇ, ਹੈ ਨਾ। ਅਤੇ ਨਿਸ਼ਾਨ ਸਾਹਿਬ 'ਤੇ ਇਸ਼ਨਾਨ ਕਰਵਾ ਰਹੇ ਸੀ, ਸਫਾਈ ਕਰ ਰਹੇ ਸੀ। ਬਹੁਤ ਵਧੀਆ ਲੱਗਿਆ ਦੇਖ ਕੇ, ਮਨ ਨੂੰ ਸਕੂਨ ਮਿਲਿਆ ਕਿ ਸਾਡੇ ਅੱਜ ਦੇ ਨੌਜਵਾਨ ਵੀ ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ ਅਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਸੇਵਾ ਕਰਨ ਲਈ ਹਮੇਸ਼ਾ, ਹੈ ਨਾ, ਤਿਆਰ ਰਹਿੰਦੇ ਆ। ਸੋ ਇਸ ਦ੍ਰਿਸ਼ ਨੂੰ ਮੈਂ ਕੈਦ ਕੀਤਾ, ਇੱਥੇ ਕੈਮਰੇ ਵਿੱਚ ਕੋਸ਼ਿਸ਼ ਕੀਤੀ ਕਿ ਇਹ ਦ੍ਰਿਸ਼ ਮੈਂ ਕੈਦ ਕਰ ਸਕਾਂ। ਮੈਨੂੰ ਵਧੀਆ ਲੱਗਿਆ ਕਿ ਇਹ ਅੱਜ ਦੀ ਨੌਜਵਾਨ ਪੀੜ੍ਹੀ ਲਈ ਇੱਕ ਬਹੁਤ ਵੱਡੀ ਸੇਧ ਆ ਕਿ ਜਿਹੜੇ ਗੁਰੂ ਤੋਂ ਬੇਮੁਖ ਹੋ ਚੁੱਕੇ ਆ, ਕਿ ਗੁਰੂ ਘਰ ਦੇ ਨਾਲ ਜੁੜਨ, ਗੁਰੂ ਦੀ ਸੇਵਾ ਦੇ ਨਾਲ ਜੁੜਨ। ਅਤੇ ਉਸ ਤੋਂ ਬਾਅਦ ਇਹ ਸਾਰੀ ਜਗ੍ਹਾ ਅਗਰ ਦਿਨੇ ਇੱਥੇ ਦਰਸ਼ਨ ਕਰਨ ਆਈਏ ਤਾਂ ਬਹੁਤ ਭੀੜ ਹੁੰਦੀ ਆ। ਅਤੇ ਰਾਤ ਨੂੰ ਨਾਲੇ ਤਾਂ ਇੱਥੇ ਨੌਜਵਾਨਾਂ ਨੂੰ ਸੇਵਾ ਕਰਦੇ ਦੇਖਿਆ, ਨਾਲੇ ਬੜੀ ਸ਼ਾਂਤੀ ਜਿਹੀ ਵਾਲੇ ਕਹਿ ਲਓ ਮਾਹੌਲ ਵਧੀਆ ਸੀ। ਇੱਥੇ ਬਹੁਤ ਵੱਡੀਆਂ ਵੱਡੀਆਂ ਹਸਤੀਆਂ, ਕਿਉਂਕਿ ਹੋਮਲੈਂਡ ਬਿਲਕੁਲ ਸਾਹਮਣੇ ਆ, ਤਾਂ ਫਿਲਮੀ ਸਟਾਰ ਜਿਹੜੇ ਹੈਗੇ ਆ ਇੱਥੇ ਅਕਸਰ ਆਉਂਦੇ ਨੇ। ਹੋਰ ਵੀ ਬਹੁਤ ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਵੱਡੀਆਂ ਹਸਤੀਆਂ ਨੇ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਲਈ ਸੁਬਾਹ ਸ਼ਾਮ ਆਉਂਦੀਆਂ ਅਤੇ ਬਹੁਤ ਲੋਕਾਂ ਨੂੰ ਅਸੀਂ ਦੇਖਿਆ ਵੀ ਹੈ। ਅਤੇ ਇੱਥੇ ਪੂਰਾ ਜਿਹੜਾ ਹੈਗਾ ਵਾ ਜਗ੍ਹਾ, ਹੁਣ ਇੱਥੇ ਕੰਸਟਰਕਸ਼ਨ ਚੱਲ ਰਹੀ ਸੀ, ਉਹ ਸਾਰੀ ਕੰਪਲੀਟ ਹੋ ਗਈ ਸੀ ਆਲਮੋਸਟ, ਅਤੇ ਹੁਣ ਇੱਥੇ ਵਧੀਆ ਐਂਟਰੀ ਹੋ ਚੁੱਕੀ ਹੈ। ਅਤੇ ਅੰਗਦ ਬੜਾ ਇੰਜੋਏ ਕਰ ਰਿਹਾ ਸੀ, ਬਹੁਤ ਵਧੀਆ ਸੀ। ਥਾਂ ਥਾਂ 'ਤੇ ਗੁਰੂ ਮੰਤਰ ਲਿਖਿਆ ਹੋਇਆ, ਏਕ ਓੰਕਾਰ ਸਤਿਨਾਮ, ਜਗ੍ਹਾ ਜਗ੍ਹਾ 'ਤੇ ਜੋ ਵੀ ਹਦਾਇਤਾਂ ਹੁੰਦੀਆਂ ਨੇ, ਇੰਸਟਰਕਸ਼ਨਸ ਨੇ, ਉਹ ਲਿਖ ਕੇ ਲਗਾਈਆਂ ਹੋਈਆਂ। ਬਹੁਤ ਵਧੀਆ ਲੱਗਿਆ ਸਾਨੂੰ। ਅਤੇ ਉਸ ਤੋਂ ਬਾਅਦ ਫਿਰ ਅਸੀਂ, ਅੰਗਦ ਬਾਰ-ਬਾਰ ਐਕਸਾਈਟਮੈਂਟ ਦੇ ਵਿੱਚ ਅੰਦਰ ਜਾ ਰਿਹਾ ਸੀ, ਅਸੀਂ ਅੰਗਦ ਦੇ ਪਾਪਾ ਦੀ ਵੇਟ ਕਰ ਰਹੇ ਸੀ ਕਿ ਉਹ ਆਉਣ ਅਤੇ ਅਸੀਂ ਚੱਲੀਏ। ਉਹ ਪ੍ਰਸ਼ਾਦ ਲੈਣ ਗਏ ਸੀ ਅਤੇ ਅੰਗਦ ਬਾਰ-ਬਾਰ ਭੱਜ ਕੇ ਅੰਦਰ ਜਾ ਰਿਹਾ ਸੀ। ਅਤੇ ਫਿਰ ਅਸੀਂ ਅੰਦਰ ਗਏ ਅਤੇ ਇੱਧਰੋਂ ਜਿਹੜੀ ਸੇਵਾ ਸੀ ਉਹ ਜਿੱਦਾਂ ਹੀ ਸੰਪੂਰਨ ਹੋਈ, ਅਰਦਾਸ ਹੋਈ, ਅਤੇ ਫਿਰ ਉਸ ਤੋਂ ਬਾਅਦ ਅਸੀਂ ਅੰਦਰ ਮੱਥਾ ਟੇਕਣ ਲਈ ਚਲੇ ਗਏ। ਨੀਚੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਜਿਹੜੀ ਜਗ੍ਹਾ ਦੇ ਵਿੱਚ ਪਹੁੰਚੇ ਹਾਂ, ਉਸ ਜਗ੍ਹਾ 'ਤੇ ਮੈਨੂੰ ਸਭ ਤੋਂ ਵਧੀਆ ਚੀਜ਼ ਇਹ ਲੱਗਿਆ ਲੱਗੀ ਆ ਜਿਹੜੀ ਕਿ ਇੱਥੇ ਗੁਰਮੁਖੀ ਨੂੰ ਬਹੁਤ ਪ੍ਰਮੋਟ ਕੀਤਾ ਹੋਇਆ ਉਹਨਾਂ ਨੇ। ਸਾਰਾ ਮਤਲਬ ਊੜੇ ਆੜੇ ਦਾ ਸਾਰਾ ਲਿਖਿਆ ਹੋਇਆ ਕਿ ਕਿਸ ਤਰ੍ਹਾਂ ਊੜੇ ਆੜੇ ਦਾ ਕੀ ਅਰਥ ਹੈ, ਹੈ ਨਾ, ਸਭ ਕੁਛ, ਅਤੇ ਉਹ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ ਅਤੇ ਕਿਉਂਕਿ ਸੁੱਖਾਸਨ ਹੋ ਚੁੱਕਿਆ ਸੀ, ਪਰ ਕੁਛ ਜਗ੍ਹਾ 'ਤੇ ਪਾਠ ਚੱਲ ਰਿਹਾ ਸੀ, ਸੋ ਆਪਾਂ ਉੱਥੇ ਬੈਠੇ, ਪਾਠ ਕੀਤਾ, ਮਹਾਰਾਜ ਦੀ ਗੁਰਬਾਣੀ ਸਰਵਣ ਕੀਤੀ ਅਤੇ ਉਹ ਤੋਂ ਬਾਅਦ ਅਸੀਂ ਚਲੇ ਗਏ ਲੰਗਰ ਹਾਲ ਦੇ ਵਿੱਚ।
ਸਾਨੂੰ ਸੀ ਕਿ ਲੰਗਰ ਹਾਲ ਦੇ ਵਿੱਚ ਲੰਗਰ ਦੀ ਸਮਾਪਤੀ ਹੋ ਗਈ ਹੋਊਗੀ, ਪਰ ਨਹੀਂ, ਗੁਰੂ ਕੇ ਘਰ 'ਚ ਕਦੇ ਲੰਗਰ ਦੀ ਤੋਟ, ਕਦੇ ਕਿਸੇ ਚੀਜ਼ ਦਾ ਘਾਟਾ ਨਹੀਂ। ਉੱਥੇ ਵੀ ਸੰਗਤਾਂ ਜਿਹੜੀਆਂ ਸੀ ਲੰਗਰ ਛਕ ਰਹੀਆਂ ਸੀ। ਵੱਡਾ ਹਾਲ ਸੀ, ਉੱਥੇ ਸਫਾਈ ਚੱਲ ਰਹੀ ਸੀ। ਤੇ ਉਸ ਤੋਂ ਬਾਅਦ ਆਪਾਂ ਵੀ ਗੁਰੂ ਕਾ ਲੰਗਰ ਛਕਿਆ, ਥੋੜ੍ਹੀ ਜਿਹੀ ਸੇਵਾ ਕੀਤੀ ਤੇ ਅੰਗਦ ਵੀ ਇੱਦਾਂ ਸੇਵਾ ਕਰ ਰਿਹਾ ਸੀ ਹਲਕੇ ਹਲਕਾ ਜਿਹਾ ਨਾਲ ਭਾਂਡਿਆਂ ਦੀ। ਤੇ ਉਸ ਤੋਂ ਬਾਅਦ ਅੰਗਦ ਦੇ ਪਾਪਾ ਨੇ ਕਾਫੀ ਸੇਵਾ ਕੀਤੀ, ਮਹਾਰਾਜ ਦੇ ਘਰ ਹਾਜ਼ਰੀ ਲਵਾਈ ਤੇ ਬੜਾ ਸਕੂਨ ਆਇਆ ਮਨ ਨੂੰ। ਤੇ ਅੰਗਦ ਖੁੱਲ੍ਹੇ ਲੰਗਰ ਹਾਲ ਦੇ ਵਿੱਚ ਪੂਰੀ ਤਰ੍ਹਾਂ ਖੇਡ ਰਿਹਾ ਸੀ। ਸਾਰੇ ਸੇਵਾਦਾਰ ਉਹਨਾਂ ਨੂੰ ਪਿਆਰ ਦੇ ਕੇ ਜਾ ਰਹੇ ਸੀ, ਕਿਉਂਕਿ ਇਸ ਜਗ੍ਹਾ 'ਤੇ ਉਹ ਇਹ ਦਰਬਾਰ ਆ ਵਾਹਿਗੁਰੂ ਦਾ, ਮਹਾਰਾਜ ਦਾ ਇਹੋ ਜਿਹਾ ਦਰਬਾਰ ਆ ਜਿੱਥੇ ਸਭ ਨੂੰ ਪਿਆਰ ਅਤੇ ਸਤਿਕਾਰ ਮਿਲਦਾ। ਸੋ ਉਸ ਤੋਂ ਬਾਅਦ ਕਾਫੀ ਮਨ ਨੂੰ ਸਕੂਨ ਆਇਆ ਇਸ ਜਗ੍ਹਾ 'ਤੇ ਜਾ ਕੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਵਾਪਸੀ ਦੀ ਤਿਆਰੀ ਕੀਤੀ। ਸੋ ਜਦੋਂ ਵੀ ਗੁਰੂ ਘਰ ਜਾਂਦੇ ਹਾਂ ਤਾਂ ਬਹੁਤ ਆਨੰਦ ਆਉਂਦਾ, ਇੱਕ ਰੂਹ ਨੂੰ ਨਾ ਸਕੂਨ ਜਿਹਾ ਮਿਲ ਜਾਂਦਾ ਕਿ ਹਾਂ, ਅਸੀਂ ਮਹਾਰਾਜ ਦੇ ਦਰਬਾਰ 'ਚ ਹਾਜ਼ਰੀ ਲਵਾ ਕੇ ਆਏ ਹਾਂ। ਸੋ ਮੈਂ ਇਹ ਸੋਚਦੀ ਹਾਂ ਪਰਸਨਲੀ ਕਿ ਜਦੋਂ ਵੀ ਮਨ ਭਰਿਆ ਹੋਵੇ ਜਾਂ ਮਨ 'ਚ ਕੋਈ ਸ਼ੰਕਾ ਹੋਵੇ ਜਾਂ ਜਦੋਂ ਦਿਲ ਨਾ ਲੱਗੇ ਘਰੇ, ਤਾਂ ਰਾਤ ਨੂੰ ਮਹਾਰਾਜ ਦੇ ਦਰਬਾਰ 'ਚ ਹਾਜ਼ਰੀ ਭਰ ਲਓ। ਸ਼ਾਮ ਨੂੰ ਜਦੋਂ ਸ਼ਾਂਤੀ ਹੁੰਦੀ ਹੈ ਤਾਂ ਮਨ ਨੂੰ ਬਹੁਤ ਸਕੂਨ ਮਿਲਦਾ। ਅਤੇ ਇਸ ਤਰ੍ਹਾਂ ਅਸੀਂ ਮਹਾਰਾਜ ਦੇ ਦਰਬਾਰ 'ਚ ਹਾਜ਼ਰੀ ਭਰੀ। ਉਹ ਤੋਂ ਬਾਅਦ ਫਿਰ ਦੋ ਢਾਈ ਘੰਟੇ ਅਸੀਂ ਉੱਥੇ ਸਮਾਂ ਬਤੀਤ ਕੀਤਾ, ਰੂਹ ਦਾ ਸਕੂਨ ਲਿਆ ਅਤੇ ਉਸ ਤੋਂ ਬਾਅਦ ਅਸੀਂ ਘਰ ਆ ਗਏ। ਸੋ ਜਦੋਂ ਕਦੇ ਵੀ ਮੌਕਾ ਮਿਲੇ, ਗੁਰਦੁਆਰਾ ਸੋਹਾਣਾ ਸਾਹਿਬ ਜ਼ਰੂਰ ਜਾ ਕੇ ਆਓ। ਸਹੀ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਹੈ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਾਠ ਇੱਥੇ ਚੱਲਦਾ ਹੈ, ਉਹਨਾਂ ਦੀ ਮਾਨਤਾ ਬਹੁਤ ਹੁੰਦੀ ਹੈ। ਸੋ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਕਰਕੇ ਆਇਓ। ਸੋ ਇੰਨਾ ਕੁ ਬਲੌਗ ਸੀ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ।